ਬੀਤੇ ਦੋ ਸਾਲ ਤੋਂ ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ। ਇਸ ਸਬੰਧ ਵਿੱਚ ਪਿੰਡ ਮੁਸ਼ਕਾਬਾਦ, ਪਿੰਡ ਖੀਰਨੀਆਂ ਅਤੇ ਪਿੰਡ ਟੱਪਰੀਆਂ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀ। ਇਸ ਸਬੰਧ ਵਿੱਚ ਜਦੋਂ ਪਿੰਡ ਮੁਸ਼ਕਾਬਾਦ, ਪਿੰਡ ਟੱਪਰੀਆਂ ਦੇ ਵਿੱਚ ਬਣੇ ਪੋਲਿੰਗ ਬੂਥ ਪਹੁੰਚੇ ਤਾਂ ਪੂਰਨ ਤੌਰ ਤੇ ਤਿੰਨ ਪਿੰਡਾਂ ਦੇ ਨਿਵਾਸੀਆਂ ਦਾ ਲੋਕ ਸਭਾ ਚੋਣਾਂ ਦਾ ਪੂਰਨ ਤੌਰ ਤੇ ਬਾਈਕਾਟ ਵੇਖਣ ਨੂੰ ਮਿਲਿਆ। ਇਹਨਾਂ ਤਿੰਨ ਪਿੰਡਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਲੋਕ ਸਭਾ ਚੋਣਾਂ ਦੇ ਬਾਈਕਾਟ ਦੇ ਬੂਥ ਵੀ ਲਗਾਏ ਹੋਏ ਸਨ। ਪਿੰਡ ਵਿੱਚ ਚੋਣ ਕਮਿਸ਼ਨ ਵੱਲੋਂ ਪੋਲਿੰਗ ਬੂਥ ਤੇ ਪੁਖਤਾ ਪ੍ਰਬੰਧ ਕੀਤੇ ਹੋਏ ਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਨੂੰਨੀ ਵਿਵਸਥਾ ਬਣਾਏ ਰੱਖਣ ਦੇ ਵੀ ਪੂਰੇ ਪ੍ਰਬੰਧ ਹੈ ਜਿਹੜੇ ਕੀਤੇ ਗਏ ਸਨ।
ਮੇਰਾ ਨਾਮ ਕੈਪਟਨ ਹਰਜਿੰਦਰ ਸਿੰਘ, ਟੱਪਰੀਆਂ ਤੋਂ ਆ ਮੈਂ।
ਹਰਜਿੰਦਰ ਸਿੰਘ ਜੀ, ਅੱਜ ਤੁਸੀਂ ਬੂਥ ਲਾਈ ਬੈਠੇ ਹੋ ਬਾਈਕਾਟ ਦਾ, ਕੀ ਕਾਰਨ ਆ?
ਦੇਖੋ ਜੀ, ਇਹ ਜਿਹੜਾ ਬੂਥ ਅਸੀਂ ਲਾਇਆ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸੇਵਾ ਭਾਵਨਾ ਦੇ ਨਾਲ ਲਾਇਆ ਹੋਇਆ ਹੈ, ਕਿਉਂਕਿ ਜੋ ਸੰਗਤ ਆਉਂਦੀ ਹੈ, ਕੋਈ ਅਸੀਂ ਪਾਣੀ ਦਾ ਛਬੀਲ ਲਾਈ ਹੋਈ ਹੈ, ਕੋਈ ਗਰਮੀ ਦਾ ਮੌਕਾ ਹੈ, ਉਸ ਕਰਕੇ ਅਸੀਂ ਲਾਇਆ।
ਦਾ ਬਾਈਕਾਟ?
ਦੂਸਰੀ ਗੱਲ, ਜਿਹੜਾ ਤੁਸੀਂ ਬੋਲਦੇ ਹੋ ਵੀ ਬਾਈਕਾਟ ਦੀ ਗੱਲ ਕਰਦੇ ਹੋ ਤੁਸੀਂ, ਬਾਈਕਾਟ ਅਸੀਂ ਇਸ ਤਰ੍ਹਾਂ ਇਸ ਕਰਕੇ ਲਾਇਆ ਕਿਉਂਕਿ ਸਾਡੇ ਨਜ਼ਦੀਕ ਪਿੰਡ ਮੁਸ਼ਕਾਬਾਦ ਦੇ ਵਿੱਚ ਇੱਕ ਉਹ ਗੈਸ ਦੀ ਫੈਕਟਰੀ ਲੱਗ ਰਹੀ ਹੈ, ਜਿਹਨੇ ਮਥੈਨ ਗੈਸ ਬਣਾਉਣੀ ਹੈ। ਤੁਹਾਨੂੰ ਪਤਾ ਹੀ ਵੀ ਬਹੁਤ ਉਹ ਜ਼ਹਿਰੀਲੀ ਗੈਸ ਹੈ, ਜੋ ਉਹਦਾ ਉਹਨੂੰ ਟਰੀਟ ਕਰਨ ਵਾਸਤੇ ਪਾਣੀ ਵੀ ਜਾਣਾ, ਉਹ ਵੀ ਗਰਾਊਂਡ ਦੇ ਵਿੱਚ ਉਹਨਾਂ ਨੇ ਪਾਉਣਾ ਹੈ। ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਬੜੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਪ੍ਰਸ਼ਾਸਨ ਵੱਲੋਂ ਜਾਂ ਸਾਡੀ ਕਿਸੇ ਪੋਲੀਟੀਕਲ ਪਾਰਟੀਆਂ ਵੱਲੋਂ ਸਾਡੀ ਕੋਈ ਬਹੁਤ ਜ਼ਿਆਦਾ ਸੁਣਵਾਈ ਨਹੀਂ ਹੋਈ, ਨਾ ਹੀ ਕੋਈ ਸਾਡੇ ਕੋਲ ਆਇਆ। ਸੋ ਇਸ ਕਰਕੇ ਅਸੀਂ ਕੁਛ ਕੁ ਨਗਰਾਂ ਨੇ ਫੈਸਲਾ ਲਿਆ ਹੈ ਬਈ ਜੋ ਇਹ ਵੋਟਾਂ ਨੇ, ਇਹਦਾ ਅਸੀਂ ਪੂਰਨ ਬਾਈਕਾਟ ਕਰੀਏ। ਸੋ ਇਸ ਕਰਕੇ ਅਸੀਂ ਇਹ ਬਾਈਕਾਟ ਕੀਤਾ।
ਪਰ ਦੇਖਣ ਨੂੰ ਇਹ ਵੀ ਮਿਲ ਰਿਹਾ ਵੀ ਕੁਝ ਕੁ ਲੋਕ ਵਾ- ਵੋਟਾਂ ਵੀ ਪਾ ਰਹੇ ਨੇ, ਕੀ ਕਾਰਨ ਕੀ ਹੈ?
ਦੇਖੋ ਜੀ, ਦੇਖੋ ਜੀ, ਕਹਾਣੀ ਇਸ ਤਰ੍ਹਾਂ ਹੈ, ਜੋ ਸਾਡਾ ਪਿੰਡ ਹੈ, ਮੈਂ ਸਾਡੇ ਪਿੰਡ ਦੀ ਅਸੀਂ ਕਹਿ ਸਕਦੇ ਹਾਂ, ਸਾਡੇ ਪਿੰਡ ਦੇ ਵਿੱਚ ਕੋਈ ਵੀ ਹਾਲ ਤੱਕ ਵੋਟ ਪਾਉਣ ਨਹੀਂ ਆਇਆ।
ਵੀ ਤੁਹਾਡੇ ਨਾਲ ਨਹੀਂ ਹੈਗੇ ਉਹ?
ਇਹ ਸਾਡੇ ਨਜ਼ਦੀਕੀ ਪਿੰਡ ਹਰਿਓਂ ਦੇ ਵਿੱਚ ਹੈ। ਹਰ ਇੱਕ ਦੀ ਆਪਣੀ ਆਪਣੀ ਇੰਡੀਪੈਂਡੈਂਸੀ ਹੈ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੈ।
ਜ਼ਬਰਦਸਤ ਵੀ ਇਹ ਕਈ ਪਿੰਡਾਂ ਦਾ ਸਾਂਝਾ ਬੂਥ ਜਿਹੜਾ ਲੱਗਿਆ ਸਾਂਝਾ?
ਹਾਂ, ਇਹ ਦੋ ਪਿੰਡਾਂ ਦਾ ਬੂਥ ਆ ਜੀ। ਇਹਦੇ ਵਿੱਚ ਦੇਖੋ, ਜੇ ਕਿਸੇ ਪਾਉਣਾ ਚਾਹੁੰਦਾ ਹੈ, ਉਹ ਉਹਦੀ ਮਰਜ਼ੀ ਹੈ, ਲੇਕਿਨ
ਦੋ ਪਿੰਡ ਕਿਹੜਿਆਂ ਦਾ ਬੂਥ ਹੈ ਜੀ?
ਇਹ ਹਰਿਓਂ ਤੇ ਟੱਪਰੀਆਂ ਦਾ, ਹਰਿਓਂ ਖੁਰਦ ਤੇ ਪਿੰਡ ਟੱਪਰੀਆਂ ਦਾ।
ਹਰਿਓਂ ਫਿਰ ਨਾਲ ਨਹੀਂ ਹੈਗਾ ਬਾਈਕਾਟ ਦੇ?
ਹਰਿਓਂ ਕੁਛ ਕੁ ਲੋਕ ਹੈਗੇ ਨੇ ਔਰ ਕੁਛ ਕੁ ਨਹੀਂ ਵੀ ਹੈਗੇ।
ਜ਼ਬਰਦਸਤੀ ਟੱਪਰੀਆਂ ਪੂਰਨ ਤੌਰ ਤੇ?
ਟੱਪਰੀਆਂ ਪੂਰਨ ਤੌਰ ਤੇ ਬਾਈਕਾਟ ਹੈ।
Bureau report, Ludhiana live.